ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਪੰਜ ਸੌ ਤੀਹਵੇਂ ਜਨਮ ਦਿਹਾੜੇ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਪਿੰਡ ਚੰਦੂ ਨੰਗਲ ਤੇ ਪਿੰਡ ਜੌੜੀਆਂ ਖੁਰਦ ਦੀਆਂ ਸੰਗਤਾਂ ਅਤੇ ਐਨਆਰਆਈ ਭਰਾਵਾਂ ਦੇ ਸਹਿਯੋਗ ਨਾਲ ਬਾਬਾ ਸ਼੍ਰੀ ਚੰਦ ਜੀ ਦੇ ਇਤਿਹਾਸਕ ਅਸਥਾਨ ਪਿੰਡ ਚੰਦੂ ਨੰਗਲ ਵਿਖੇ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਪਿੰਡ ਚੰਦੂ ਨੰਗਲ ਦੀ ਜੌੜੀਆਂ ਖੁਰਦ ਦੀਆਂ ਸੰਗਤਾਂ ਵੱਲੋਂ ਵੱਖ-ਵੱਖ ਪਕਵਾਨਾਂ ਦੇ ਅਟੁੱਟ ਲੰਗਰ ਵਰਤਾਏ ਗਏ। ਕੀਰਤਨੀ ਜਥੇ ਵੱਲੋਂ ਕੀਰਤਨ ਕਥਾ ਰਾਹੀਂ ਆਈਆਂ ਹੋਈਆਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਉਪਰੰਤ ਸੁਖਦੀਪ ਸਿੰਘ ਰੰਧਾਵਾ ਕਲੈਕਸ਼ਨ, ਸਮੂਹ ਮੇਲਾ ਪ੍ਰਬੰਧਕ ਕਮੇਟੀ ਤੇ ਐਨਆਰਆਈ ਭਰਾਵਾਂ ਦੇ ਸਹਿਯੋਗ ਨਾਲ ਲੜਕੀਆਂ ਅਤੇ ਨੌਜਵਾਨਾਂ ਦੇ ਕਬੱਡੀ ਦੇ ਸ਼ੋਅ ਮੈਚ ਕਰਵਾਏ ਗਏ। ਕਬੱਡੀ ਸ਼ੋਅ ਮੈਚਾਂ ਵਿੱਚ ਜੇਤੂ ਰਹਿਣ ਵਾਲੀਆਂ ਲੜਕੀਆਂ ਨੂੰ ਕਰਮਵਾਰ ਪੱਚੀ ਹਜ਼ਾਰ, ਸੋਲਾਂ ਹਜ਼ਾਰ ਤੇ ਇਸ ਤਰ੍ਹਾਂ ਕਬੱਡੀ ਕਲੱਬ ਘਰਿਆਲਾ ਅਤੇ ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਗੁਰਦਾਸਪੁਰ ਨੂੰ ਕਰਮਵਾਰ ਇਕਿਆਸੀ ਹਜ਼ਾਰ ਅਤੇ ਇਕਹੱਤਰ ਹਜ਼ਾਰ ਰੁਪਏ ਪ੍ਰਬੰਧਕਾਂ ਵੱਲੋਂ ਨਗਦ ਰਾਸ਼ੀ ਇਨਾਮ ਵਜੋਂ ਭੇਟ ਕੀਤੀ ਗਈ। ਇਸ ਮੌਕੇ ਮੇਲਾ ਪ੍ਰਬੰਧਕ ਕਮੇਟੀ ਦਾ ਸਮੂਹ ਨਗਰ ਅਤੇ ਇਲਾਕਾ ਨਿਵਾਸੀਆਂ ਅਤੇ ਐਨਆਰਆਈ ਭਰਾਵਾਂ ਵੱਲੋਂ ਦਿੱਤੇ ਗਏ ਸਹਿਯੋਗ ਦਾ ਧੰਨਵਾਦ ਕੀਤਾ ਗਿਆ। Bureau report, all Punjab news.
ਇਹਦੇ ਲਈ ਖੇਡਿਆ, ਖੁਸ਼ੀ ਦਾ ਕਹਿੰਦੇ ਤੁੱਕਾ ਪਿੰਡ ਸੀ, ਉਹ ਦਿੜਬੇ ਲਈ ਖੇਡਿਆ। ਇਸੇ ਤਰ੍ਹਾਂ ਹਿੰਦੀ ਤੇ ਪੰਜਾਬੀ ਫਿਲਮਾਂ ਵਾਲੇ ਧਰਮਿੰਦਰ ਦਾ ਜੱਦੀ ਪਿੰਡ
ਪਾਸੇ ਸਾਹਮਣੇ ਮੇਰੇ ਮਿੱਤਰੋ ਸੋਹਣੀਆਂ ਕਬੱਡੀ ਪਾ ਰਹੀ ਹੈ। ਇੱਕ ਪਾਸੇ ਕਰਮੀ ਵਰਗੀਆਂ ਖਿਡਾਰਨਾਂ ਨੇ, ਨਾਲ ਲਵਲੀ ਵਰਗੀਆਂ ਖਿਡਾਰਨਾਂ ਨੇ, ਟੱਕਰ ਸਾਹਮਣੇ, ਪਰ ਪਰ ਵਰਲਡ ਕੱਪ।
ਭਲਵਾਨ ਕਹਿੰਦਾ ਸੀਗਾ ਵੀ ਇਹ ਸਾਡਾ ਘਰ ਦਾ ਮੇਲਾ ਹੈ, ਪਰ ਵਿਸ਼ਾਲ ਸਾਨੂੰ ਕਮੈਂਟੇਟਰ ਵੀ ਮਿਲਿਆ, ਸਾਨੂੰ ਭਰਾ ਵੀ ਮਿਲਿਆ ਤੇ ਕਹਿੰਦੇ ਸਾਨੂੰ ਵਕੀਲ ਵੀ ਮਿਲਿਆ ਹੋਇਆ। ਪਰ ਇਹ ਧੀਆਂ ਕਿਸੇ ਗੱਲੋਂ ਘੱਟ ਨੇ। ਕਦੇ ਇਤਿਹਾਸ ਫਰੋਲ ਕੇ ਦੇਖਿਓ ਵੀ ਕਹਿੰਦੇ ਸੀ ਕਿਸੇ ਨੇ ਇੱਕ ਬੱਚੀ ਨੂੰ ਕੁੱਜੇ 'ਚ ਪਾ ਕੇ ਧਰਤੀ 'ਚ ਦੱਬ ਦਿੱਤਾ। ਕੋਈ ਭਲਾ ਪੁਰਸ਼ ਉਹ ਧਰਤੀ 'ਚੋਂ ਕੁੱਜਾ ਨਾ ਕਢਾਉਂਦਾ ਤੇ ਉਹ ਕੁੱਜੇ ਦੇ ਵਿੱਚੋਂ ਬੱਚੀ ਨਾ ਨਿਕਲਦੀ ਤੇ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਨਾ ਹੁੰਦਾ।
ਹੋ ਗਿਆ। ਇੱਕ ਪਾਸੇ ਮੇਰੇ ਮਿੱਤਰੋ ਹਿੰਦੂ ਵਰਗੀਆਂ ਖਿਡਾਰਨਾਂ ਨੇ, ਪਰ ਕਹਿੰਦੇ ਉਹ ਸਨਮਾਨ ਬਖਸ਼ਿਆ, ਵੱਡਾ ਧੰਨਵਾਦ ਤੇ ਵੱਡਾ ਸਤਿਕਾਰ ਹੈ। ਲਓ ਕਬੱਡੀ ਕਬੱਡੀ ਕਰਦੇ ਸੀ ਖਿਡਾਰਨ ਸਾਹਮਣੇ ਤਿਆਰ ਬਰ ਤਿਆਰ ਹੈ, ਲਵਲੀ ਦੇ ਨਾਲ ਟੱਕਰ ਤੇ ਨੰਬਰ ਸਾਹਮਣੇ ਦੇ ਖਾਤੇ ਹੈ ਉਸਤਾਦ ਦੇ ਇਹ ਦੋਵਾਂ ਟੀਮ।
ਬੋਲ ਵਿਸ਼ਾਲ ਦੇ ਹੋਣਗੇ।
ਉਧਰ ਭਤੀਜ ਸਾਡਾ ਤਨਵੀਰ ਰੰਧਾਵਾ ਵੱਡੇ ਪਿਆਰ ਪੁੱਜਦੇ ਕੀਤੇ, ਮੈਂ ਵੱਡਾ ਧੰਨਵਾਦ ਕਰਦਾ ਤਨਵੀਰ।
ਗੱਜਣ ਦੇ ਚੇਲੇ ਨੇ ਕਹਿੰਦੇ ਤਿੰਨ ਜੱਫੇ ਇੱਕ ਹਜ਼ਾਰ ਦੇ ਹੋਣਗੇ। ਮਲਕੀਤ ਕੁਮਾਰ ਤੇ ਗੱਜਣ ਡੇਰੇ ਵਾਲਾ ਕਹਿੰਦਾ ਵੀ ਸਨੀ ਨੇ ਤਿੰਨ ਜੱਫੇ ਇਹ ਸਭ ਦੇ ਵੀ ਦੁਆਵਾਂ ਨੇ। ਲਓ ਸਾਹਮਣੇ ਕਹਿੰਦੇ ਇਸ ਵੇਲੇ ਰੇਡ ਪੈ ਗਈ, ਵਿਸ਼ਾਲ ਕਰ ਸਿਫਤ ਹੋਣੇ ਨੇ।
ਉਧਰਲੇ ਪਾਸੇ ਵਡਾਲੀ ਡੋਗਰਾ ਪਿੰਡ ਨਾਨਕ ਦਾ ਉਂਗਲ ਖੜੀ ਹੈ। ਇੱਕ ਪਾਸੇ ਕੰਤਾ, ਇੱਕ ਪਾਸੇ ਟੀਮ ਗੁਰਦਾਸਪੁਰ ਲਾਈਨ ਆ, ਲਾੜ ਭਲਵਾਨ ਦੀ ਟੀਮ ਹੈ ਮਿੱਤਰੋ। ਆ ਮੱਲ ਚੋਟੀ ਦੇ ਚਾਰ ਖੜੇ ਭਦੌੜ ਪਿੰਡ ਪਿੰਦੀ ਦਾ, ਜਿਹੜੇ ਪਿੰਡ ਦੇ ਅਰਜਨ ਢਿੱਲੋਂ ਦੀਆਂ ਗੱਲਾਂ ਇਹ ਬੋਲ ਉਸਤਾਦ ਦੇ ਹੋਣੇ।
ਆਓ ਸਾਹਮਣੇ।
ਆਓ ਸਾਹਮਣੇ ਜੋਧਾ ਕਹਿੰਦੇ ਘਾਸ ਪਿੰਡ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਮੈਚ ਕਹਿੰਦੇ ਐਨ ਚੋਟੀ ਦਾ ਖੇਡਿਆ ਜਾ ਰਿਹਾ। ਉਧਰ ਕਹਿੰਦੇ ਕਾਕਾ ਵੀ ਆਇਆ ਹੋਇਆ ਵੱਡਾ ਵੀਰ, ਦੁਆਵਾਂ ਸਭ ਦੇ ਲਈ ਨੇ, ਪੜਾਕੇ ਪੈਂਦੇ ਆ, ਕਾਕੇ ਖੇਡਦੇ ਆ। ਇੱਕ ਪਾਸੇ ਮੁੰਡਾ ਸ਼ੰਕਰਪੁਰੀਆ। ਇਹ ਕਹਿ ਦਿਓ ਵੱਡਿਆਂ ਚੋਬਰਾਂ ਨੂੰ, ਗੱਭਰੂ ਹਿੱਕ ਤਣ ਗਿਆ ਰੌਲਾ ਤੇ।
ਇਧਰਲੇ ਪਾਸੇ ਸ਼ਰੀਫ ਹੈ, ਪਹਿਲਾਂ ਉਧਰਲੇ ਪਾਸੇ ਥੋੜਾ ਧਿਆਨ ਦਈਏ ਆਪਾਂ। ਰੂਟਾਵੇਟਰ ਹੈ, ਰੂਟਾਵੇਟਰ ਹੈ ਸਾਹਮਣੇ ਮੇਰੇ ਮਿੱਤਰੋ।
ਇੱਕ ਇਸ਼ਾਰੇ ਦੇ ਕਿੱਦਾਂ ਦੇ ਹੁੰਦੇ ਆ। ਓਏ ਦੀਪ ਆ ਗਿਆ,
ਦੀਪ ਆ ਗਿਆ, ਦੀਪ ਆ ਗਿਆ, ਦੀਪ ਆ ਗਿਆ, ਦੀਪ ਆ ਗਿਆ ਘਰਾਲੇ ਵਾਲਿਓ, ਆ ਦੀਪ ਆ ਗਿਆ ਘਰਾਲੇ ਵਾਲਿਓ, ਦੀਪ ਆ ਗਿਆ ਘਰਾਲੇ ਵਾਲਿਓ, ਆ ਦੀਪ ਜਾਂਦਾ ਘਰਾਲੇ ਵਾਲਿਓ, ਆ ਦੀਪ।
ਸਾਡੇ ਲਈ ਤਾਂ ਸਾਰਾ ਕੁਝ ਤੂੰ ਹੀ ਆ, ਉਹ ਬਾਕੀ ਦੁਨੀਆ ਸਾਡੇ ਲਈ ਤੂੰ ਹੀ ਆ। ਉਹ ਸਾਡੇ ਲਈ ਸਾਰਾ ਕੁਝ ਤੂੰ ਹੀ ਆ, ਬਾਕੀ ਦੁਨੀਆ ਤੇ ਸਾਡੇ ਲਈ ਤੂੰ ਹੀ ਆ। ਉਹ ਮੈਨੂੰ ਲੱਗਦਾ ਜੱਬ ਫੜ ਲਿਆ ਮੁੰਡਿਆਂ ਨੇ, ਪੜਾਕੇ ਦੇ ਪੈਣੇ ਸ਼ੁਰੂ ਹੋ ਗਏ, ਗੱਲਾਂ ਟਿਕਾਣੇ ਲੱਗਣਗੀਆਂ। ਜੇ ਲੋੜੇ ਵੀ ਨਹੀਂ ਛੱਡੀ ਆਉਣੇ ਆਈ ਆ।
ਆਓ
ਹੁਣ ਵੀ ਪਾਸਪੋਰਟ ਤੇ ਘੁੱਗੀ ਮਾਰ ਕੇ ਕੈਨੇਡਾ ਦਾ ਵੀਜ਼ਾ ਲੱਗਦਾ। ਕੋਈ ਨਹੀਂ ਕਰਦੇ ਹੋ। ਲਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਆ। ਆਓ ਸਾਹਮਣੇ ਰੇਡ ਤੇ ਬੋਲ ਵੀਰ ਨੇ।
ਲਓ ਇਧਰਲੇ ਪਾਸੇ ਸ਼ਿਕਾਰਾਂ ਵਾਲਾ ਮੇਰੇ ਮਿੱਤਰੋ, ਮੈਨੂੰ ਲੱਗਦਾ ਟੱਕ ਲੈਣਾ, ਟੱਕ ਲੈਣਾ, ਟੱਕ ਲੈਣਾ, ਟੱਕ ਲੈਣਾ, ਟੱਕ ਲੈਣਾ, ਟੱਕ ਲੈਣਾ, ਟੱਕ ਲੈਣਾ। ਹੁਣ ਭੱਜਣਾ ਨੇ,
ਏ ਆ
ਹੁਣ ਭੱਜਣਾ ਨੇ।
ਸਵਾਲ ਹੈ ਪੱਕਾ ਵੇਲਾ ਮੇਰੇ ਮਿੱਤਰੋ, ਨਹੀਂ ਭੈਣ ਤੇ ਜਾ ਕੇ ਕੱਲਾ ਜਾਲ ਹੀ ਰਹਿ ਜਾਂਦਾ। ਉਹ ਦੁਨੀਆ ਢਕੋ ਢੱਕ ਲੋਕੀ ਬੜੇਰਿਆਂ ਮੈਂ, ਲੋਕੀ ਕੋਠਿਆਂ ਦੇ, ਲੋਕੀ ਕਹਿੰਦੇ ਪਾਣੀ ਵਾਲੀਆਂ ਟੈਂਕੀਆਂ ਤੇ ਕਿਹੜੇ ਬੈਠੇ ਆ। ਇਹ ਮੇਲੇ ਦੀ ਕਾਮਯਾਬੀ ਹੈ। ਪਰ ਇਧਰ ਕਹਿੰਦੇ ਬਲਪੁਰੀਆਂ ਵਾਲਾ
ਨੰਬਰ ਲੈ ਗਏ।
ਉਹ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਤਾੜੀ ਮਾਰ ਲੋ।
ਆਓ ਬੱਲੇ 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 ਬੱਲੇ, ਮੇਲਾ ਸਿਰੇ ਦਾ, ਬਾਕੇ ਸਿਰੇ ਦਾ, ਉਹ ਬਾਕੇ।
ਕਹਿੰਦੇ ਰੇਡਰ ਦਾ ਨਿਸ਼ਾਨ ਕਹਿੰਦਾ ਉਹਦੇ ਚੇਲੇ ਨੇ ਏਦਾਂ ਆਹ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਤੁਸੀਂ ਆਪ ਦੇਖੋ ਵੀ ਗਰਾਊਂਡ 'ਚ ਹੋਇਆ ਕੀ ਹੈ। ਆਓ ਰੇਡ ਪੈ ਰਹੀ ਹੈ। ਉਧਰ ਕਹਿੰਦੇ ਸਾਡੇ ਅਮਨਪ੍ਰੀਤ ਵੀਰ ਨੇ, ਉਹ ਦੁਬਈ ਤੋਂ ਨੇ। ਕਹਿੰਦੇ ਵੀ ਪ੍ਰਮਾਤਮਾ ਕਿਤੇ ਪੁੱਤਰ ਦੀ ਦਾਤ ਦੇ ਦੇਵੇ ਤੇ ਜੋ ਪ੍ਰਬੰਧਕ ਸੇਵਾ ਦੇ ਡਿਊਟੀ ਲਾਉਣਗੇ ਉੱਥੇ ਖਰੇ ਉਤਰਾਂਗੇ, ਉਹ ਖਰੇ ਉਤਰਾਂਗੇ। ਦੁਆਵਾਂ ਸਭ ਦੇ ਲਈ ਹੈ। ਆਹ ਭੂਰਿਆਂ ਵਾਲਾ ਇਹ ਪੁਰਾਣਾ ਪਲੇਅਰ ਆ, ਇਹ ਅੱਜ ਦਾ ਵੀ ਓਏ, ਇਹ ਅੱਜ ਦਾ ਵੀ ਓਏ, ਇਹ ਅੱਜ ਦਾ ਵੀ ਓਏ, ਇਹ ਅੱਜ ਦਾ ਵੀ ਓਏ। ਮੇਰੇ ਮਿੱਤਰੋ ਕਿ ਤੁਸੀਂ ਹਾਥੀ ਮਿਲਦੇ ਦੇਖੇ ਨੇ, ਉਹ ਪੈਂਦੇ ਨਹੀਂ ਦੇਖੇ ਗਲਾਵਿਆਂ ਨੂੰ। ਅਸੀਂ ਕੰਡਾ ਕੱਢਣ ਨੂੰ ਫਿਰਦੇ ਆ, ਉਹ ਫਿਰਦੇ ਰਾਜੀ।
ਆਓ ਰੇਡ ਪੈ ਰਹੀ ਹੈ। ਇੱਕ ਵੀਰ ਆਇਆ ਹੈ, ਕਹਿੰਦਾ ਵੀ ਤੁਹਾਡੇ ਨਾਲ ਫੋਟੋ ਤੇ ਆ ਮੇਰਾ ਵੀਰ ਹੈ, ਤੇਰੇ ਵੀਰਾਂ ਦੇ ਲਈ ਦੁਆਵਾਂ ਹੈ, ਜਿਉਂਦਾ ਹੈ ਨੌਜਵਾਨਾ। ਕਹਿੰਦਾ ਵੀ ਆ ਮੇਰਾ ਵੀਰ ਹੈ, ਤੇਰੇ ਵੀਰ ਦੇ ਲਈ ਦੁਆਵਾਂ ਹੈ। ਥੋੜੀ ਸਮੈਲ ਲੈ ਗਿਆ ਚਿਹਰੇ ਤੇ, ਹੱਸ ਕੇ।
ਐਂ ਹੀ ਹੈ।
ਵਾਸ਼ਿੰਗ ਪਾਊਡਰ ਨਿਰਮਾ ਪਹਿਲਾਂ ਸੋਨਾਲੀ ਬੇਂਦਰੇ ਐਡ ਲੈ ਕੇ ਆਉਂਦੀ ਰਹੀ ਹੈ। ਮੈਂ ਕੀਤੇ ਕਰੇ ਪਰਮਾਤਮਾ ਹੈ ਦੁਆਵਾਂ ਨੇ। ਆਓ ਸਾਹਮਣੇ ਕਬੱਡੀ ਤੇ ਬੋਲ ਵੀਰ ਦੇ।
ਲਓ ਸਾਹਮਣੇ ਸ਼ਿਕਾਰਾਂ ਵਾਲਿਆ ਜਿਉਂਦਾ ਰਹੇ ਔਰ ਰੱਬ ਤੇਰੀ।
ਸਭ ਤੋਂ ਪਹਿਲਾਂ ਤੇ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਮੈਂ ਪਿੰਡ ਚੰਦੂ ਨੰਗਲ, ਜੌੜੀਆਂ ਖੁਰਦ ਅਤੇ ਹੋਰ ਇਲਾਕੇ ਦੀਆਂ ਸੰਗਤਾਂ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ ਆਖਦਾ ਹਾਂ, ਜਿਨ੍ਹਾਂ ਸੰਗਤਾਂ ਨੇ ਆਣ ਕੇ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਦੇ ਮਹਾਰਾਜ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋ ਸਾਡੇ ਮੇਲੇ ਦੀ ਰੌਣਕ ਨੂੰ ਵਧਾਇਆ, ਉਹਨਾਂ ਨੂੰ ਜੀ ਆਇਆਂ ਧੰਨਵਾਦ। ਬਹੁਤ ਬਹੁਤ ਸਭ ਸੰਗਤਾਂ ਨੂੰ ਲੱਖ ਵਧਾਈ ਹੋਵੇ। ਇਸੇ ਤਰ੍ਹਾਂ ਦਾ ਅਸੀਂ ਚਾਹੁੰਦੇ ਹਾਂ ਵੀ ਆਪਣੇ ਜਿਹੜਾ ਮੇਲੇ ਦੀ ਰੌਣਕ ਜਿਹੜੀ ਆ ਦਿਨੋਂ ਦਿਨ ਬਾਬਾ ਸ੍ਰੀ ਚੰਦ ਭਗਵਾਨ ਜਿਹੜਾ ਇਸ ਦੋਵਾਂ ਪਿੰਡਾਂ ਦੇ ਸਿਰ ਤੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਇਸ ਮੇਲੇ ਦੀ ਰੌਣਕ ਨੂੰ ਉਤਲੀਆਂ ਉਪੰਦੀਆਂ ਨੂੰ ਜਿਹੜਾ ਪਹੁੰਚਾਵੇ। ਇਸ ਇਸ ਕਰਕੇ ਇੱਥੇ ਜਿਹੜਾ ਨਿਰੇ ਕਬੱਡੀ ਦੇ ਨਾਲ ਮੇਲਾ ਨਹੀਂ, ਇੱਥੇ ਜਿਹੜਾ ਦੋਵਾਂ ਪਿੰਡਾਂ ਦੀ ਸੰਗਤਾਂ ਵੱਲੋਂ ਲੰਗਰ ਲਾਇਆ ਜਾਂਦਾ ਹੈ, ਉਹਦੇ ਵਿੱਚ ਵੀ ਬਹੁਤ ਸੰਗਤਾਂ ਦਾ ਵੱਡਾ ਪੁੰਨਦਾਨ ਹੁੰਦਾ ਹੈ। ਇਹ ਦੋਵਾਂ ਸੰਗਤਾਂ ਦੇ ਆਪਣੇ ਪਿੰਡਾਂ ਦੇ ਸੰਗਤਾਂ ਵੱਲੋਂ ਜੋ ਲੰਗਰ ਲਾਇਆ ਜਾਂਦਾ ਹੈ, ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਦਾਰਥ ਤਿਆਰ ਕਰਕੇ ਸੰਗਤਾਂ ਦੀ ਜਿਹੜੀ ਸੇਵਾ ਵਾ ਉਹ ਕੀਤੀ ਜਾਂਦੀ ਹੈ। ਦੁਬਾਰਾ ਫੇਰ ਮੈਂ ਸਾਰੀਆਂ ਸੰਗਤਾਂ ਦਾ ਜੀ ਆਇਆਂ ਧੰਨਵਾਦ ਆਖਦਾ ਹਾਂ। ਪਹਿਲਾ ਪ੍ਰਾਈਜ਼ ਜਿਹੜਾ ਉਹ ਇਕਿਆਸੀ ਹਜ਼ਾਰ ਆ, ਦੂਜਾ ਪ੍ਰਾਈਜ਼ ਜਿਹੜਾ ਉਹ ਇਕਹੱਤਰ ਹਜ਼ਾਰ ਆ। ਬਾਕੀ ਬੱਚੀਆਂ ਦਾ ਜਿਹੜਾ ਸੀ ਉਹ ਵੀਹ ਪੱਚੀ ਦਾ ਜਿਹੜਾ ਆਪਣੇ ਜਿਹੜਾ ਮੈਚ ਹੋਇਆ ਵਾ, ਤੇ ਜਿਹੜੇ ਆਪਣੇ ਯਾਰ ਵਾਲੀ ਟੀਮ ਜਿਹੜੀਆਂ ਸੀ ਉਹ ਜਿਹੜੀਆਂ ਕੀਤੀਆਂ ਉਹ ਅਸੀਂ ਪੰਜੀ ਹਜ਼ਾਰ ਚ ਦੋਵੇਂ ਟੀਮਾਂ ਜਿਹੜੀਆਂ ਉਹ ਕੀਤੀਆਂ ਸੀ। ਬਾਕੀ ਜਿਹੜੀਆਂ ਟੀਮਾਂ ਵੀ ਆਈਆਂ ਉਹਨਾਂ ਦਾ ਵੀ ਜੀ ਆਇਆਂ ਧੰਨਵਾਦ ਆਖਦੇ ਹੋਏ ਉਹਨਾਂ ਨੂੰ ਵੀ ਸਰਦਾ ਵਰਦਾ ਜੋ ਇਨਾਮ ਹੈ ਉਹ ਦਿੱਤਾ ਗਿਆ। ਇਸ ਆ ਵੀ ਉਹ ਰਸ ਜਿਹੜੇ ਨਸ਼ੇ ਪੱਤੇ ਆ ਉਹ ਛੱਡ ਕੇ ਸਿੱਧੇ ਰਸਤੇ ਤੇ ਜਿਹੜੇ ਆ ਆ ਜਾਣ। ਆ ਜਿਹੜਾ ਅੱਜ ਮੇਲਾ ਵਾ ਇਹਨੂੰ ਵੇਖ ਕੇ ਇਸੇ ਤਰ੍ਹਾਂ ਹੀ ਭਲਵਾਨਾਂ ਦੀ ਤਰ੍ਹਾਂ ਨਸ਼ੇ ਪੱਤੇ ਛੱਡ ਕੇ ਸਿੱਧੇ ਰਸਤੇ ਵੱਲ ਤੁਰਨ, ਜੋ ਆਪਣੇ ਸਾਰੇ ਜੀਆਂ ਦੀ ਜੋ ਇੱਥੇ ਉਹ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਆ ਗਰਕ ਹੋ ਜਾ ਰਹੀ ਆ, ਉਹਨਾਂ ਨੂੰ ਬਚਾਉਣ ਵਾਸਤੇ ਮੈਂ ਇਹਨਾਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਨਸ਼ੇ ਪੱਤੇ ਛੱਡ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆਓ ਤੇ ਆਪਣੇ ਉਸ ਦੇ ਪ੍ਰਮਾਤਮਾ ਦੇ ਅਗਾੜੀ ਅਰਦਾਸ ਕਰੋ ਵੀ ਗਾਂਹ ਤੋਂ ਅਸੀਂ ਸਹੁੰ ਖਾ ਕੇ ਤੁਰੋ ਵੀ ਅੱਜ ਤੋਂ ਨਸ਼ੇ ਜਿਹੜੇ ਅਸੀਂ ਤਿਆਗ ਦਿੱਤੇ ਆ, ਅਸੀਂ ਸਿੱਧੇ ਰਸਤੇ ਪੈ ਜਾਣਾ। ਤੇ ਇਸੇ ਤਰ੍ਹਾਂ ਪ੍ਰਮਾਤਮਾ ਉਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ ਤੇ ਆਪਣੇ ਰਸਤੇ ਤੇ ਚੱਲੇ ਹੋਏ ਮਾਰਗ ਤੇ ਉਹਨਾਂ ਨੂੰ ਲਿਆਵੇ। ਇਸੇ ਤਰ੍ਹਾਂ ਹੀ ਮੈਂ ਐਨ ਆਰ I ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇਸ ਮੇਲੇ ਦੀ ਰੌਣਕ ਨੂੰ ਵਧਾਉਣ ਵਾਸਤੇ ਬੜੇ ਬੜੇ ਵੱਡੇ ਇਨਾਮ ਜਿਹੜੇ ਆ ਬਾਹਰੋਂ ਭੇਜੇ ਨੇ। ਮੈਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਰੋਂ ਇਲਾਕੇ 'ਚੋਂ ਆਈਆਂ ਹੋਈਆਂ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੋ ਸਾਡੇ ਮੇਲੇ ਦੇ ਆਏ ਹੋਏ ਰੌਣਕ ਨੂੰ ਵਧਾਇਆ ਇਹਨਾਂ ਨੇ। ਸੋ ਗਾਂਹ ਤੋਂ ਇਸੇ ਤਰ੍ਹਾਂ ਵੱਧ ਤੋਂ ਵੱਧ ਵੱਡੇ ਉਪਰਾਲੇ ਕਰਕੇ ਇਹ ਮੇਲੇ ਨੂੰ ਵੱਡੇ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਾਡੇ ਐਨ ਆਰ I ਵੀਰਾਂ ਦਾ ਬਹੁਤ ਵੱਡਾ ਧੰਨਵਾਦ ਆ, ਦੋਨਾਂ ਪਿੰਡਾਂ ਦਾ ਧੰਨਵਾਦ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।